ਅੱਜ ਮਿੱਤਰੋ ਪਿੰਡ ਮੁੱਦਕੀ ਵਿੱਚ ਖੜੇ ਆ, ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ ਜੀ, ਇੱਕ swaraj eight five five, ਇੱਕ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ?
ਹਾਂਜੀ ਹਾਂਜੀ।
ਸਾਰਿਆਂ ਤੋਂ ਪਹਿਲਾਂ ਜਿਹੜਾ ਇਹ swaraj eight five five ਬਾਈ ਜੀ, ਇਹ ਮਾਡਲ ਕਿਹੜਾ ਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਵੀਰ।
ਦੋ ਹਜ਼ਾਰ ਸੋਲਾਂ ਮਾਡਲ ਦਾ, ਨੰਬਰ ਪੰਜਾਬ ਆ?
ਨੰਬਰ ਪੰਜਾਹ, ਫਸਟ ਓਨਰ ਜੀ।
ਠੀਕ ਆ, ਫਸਟ ਓਨਰ ਆ, ਪੰਜਾਬ ਨੰਬਰ ਆ। ਮੂਹਰਲੇ ਟਾਇਰਾਂ ਦੀ ਗੱਲ ਕਰੀਏ?
ਮਤਲਬ ਕਿ ਚਾਰੇ ਟਾਇਰ ਨਾਲ ਦੇ ਆ, ਕੋਈ ਰੰਗ ਪੇਂਟ ਨਹੀਂ, ਮਤਲਬ ਟਾਇਰ ਨਾਲ ਦੇ ਹੈਗੇ ਇਸ ਟਾਈਮ ਸੱਠ ਪੈਂਹਠ ਕੁ ਪੈਸੇ।
ਚਾਰੇ ਟਾਇਰ ਮੰਨ ਲਈਏ ਆਪਾਂ ਸੱਠ ਤੋਂ ਪੈਂਹਠ ਪਰਸੈਂਟ ਹੈ ਜੀ, ਹਨਾ?
ਹਾਂਜੀ ਹਾਂਜੀ।
ਤੇ ਰੰਗ ਪੇਂਟ ਦੀ ਗੱਲ ਕਰੀਏ ਬਾਈ ਜੀ?
ਹਾਂਜੀ, ਰੀਜਨਲ ਆ ਜੀ ਬਿਲਕੁਲ।
ਸਾਰਾ ਟਰੈਕਟਰ ਰੀਜਨਲ ਆ?
ਹਾਂਜੀ ਹਾਂਜੀ, ਗਾਰੰਟੀ ਆਪਣੀ।
ਵੀ ਫੁੱਲ ਗਾਰੰਟੀ ਆ, ਕਿਤੇ ਕਲਮ ਵੀ ਨਹੀਂ ਲੱਗੀ?
ਕਦੇ ਕਲਮ ਨਹੀਂ ਲੱਗੀ।
ਤੇ ਆ ਪਲੇਟਾਂ ਪਲੂਟਾਂ ਜੀ ਬਾਈ?
ਹਾਂਜੀ। ਹਾਂਜੀ, ਸਾਰਾ ਕੁਝ ਨਾਲ ਦਾ ਹੀ ਹੈ, ਜੈਨੂਅਨ ਟਰੈਕਟਰ ਆ, ਮਤਲਬ ਜੋ ਚੱਲਿਆ ਰੀਜਨਲ ਹੀ ਚੱਲਿਆ ਜੀ।
ਠੀਕ ਆ, ਜੈਨੂਅਨ ਚੱਲਿਆ, ਜਿੰਨਾ ਵੀ ਚੱਲਿਆ ਜੈਨੂਅਨ ਚੱਲਿਆ ਕੰਪਨੀ ਰਿਕਾਰਡ ਨਾਲ।
ਹਾਂਜੀ ਹਾਂਜੀ।
ਰੇਮਾ ਰੂਮਾ ਤੇ ਪੂਰਾ ਰੰਗ ਪਿਆ। ਤੇ ਬਾਈ ਜੀ ਇਹ ਟਰੈਕਟਰ ਨਾਲ ਸਮਾਨ ਪੂਰਾ?
ਹਾਂਜੀ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਮਿਲੂਗਾ ਜੀ।
ਠੀਕ ਆ ਬਈ, ਛਤਰੀ ਹੈ ਨੀ ਗੀ, ਨਾਲ ਮਿਲੂਗੀ ਉਹ।
ਹਾਂਜੀ, ਨਾਲ ਦਵਾਂਗੇ।
ਤੇ ਡਬਲ ਡਿਸਟ੍ਰੀਬਿਊਟਰ ਹਨਾ ਜੀ?
ਹਾਂਜੀ ਹਾਂਜੀ, ਡਬਲ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਆ। ਤੇ ਬਾਈ ਜੀ ਗੱਲ ਕਰੀਏ ਇਹ ਟਰੈਕਟਰ ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਬਿਲਕੁਲ ਓਕੇ, ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਟਰੈਕਟਰ ਤੋਂ ਤੁਸੀਂ ਫੇਰ ਬਾਈਆਂ ਨਾਲ ਸੌਦਾ ਕਰ ਸਕਦੇ ਹੋ।
ਹਾਂਜੀ ਹਾਂਜੀ।
ਵੀ ਇੰਨਾ ਚੰਗਾ ਟਰੈਕਟਰ ਆ।
ਹਾਂਜੀ ਹਾਂਜੀ।
ਤੇ ਬਾਈ ਕੰਪਨੀ ਰਿਕਾਰਡ ਨਾਲ ਚੱਲਿਆ ਜੀ?
ਹਾਂਜੀ, ਜੈਨੂਅਨ ਚੱਲਿਆ ਜੋ ਚੱਲਿਆ ਬਾਈ।
ਠੀਕ ਹੈ ਜੀ, ਜਿੰਨਾ ਚੱਲਿਆ ਜੈਨੂਅਨ ਕੰਪਨੀ ਰਿਕਾਰਡ ਨਾਲ ਚੱਲਿਆ, ਚਾਰਾਂ ਸਟਾਰਾਂ ਵਾਲਾ ਟਰੈਕਟਰ ਆ ਤੇ ਰਿਵਰਸ ਪੀਟੀਓ ਆ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਾਂ ਗੱਲ ਕਰੀਏ ਹੁਣ ਇਹ ਟਰੈਕਟਰ ਦੀ ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ ਹੈਗੀ ਪੰਜ ਲੱਖ ਪੱਚੀ ਹਜ਼ਾਰ ਜੀ।
ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ ਇਹ ਸਵਰਾਜ ਸੋਲਾਂ ਮਾਡਲ ਦੀ ਡਿਮਾਂਡ ਆ।
ਹਾਂਜੀ ਹਾਂਜੀ।
ਤੇ ਬਾਈ ਜੀ ਜਿਹੜਾ ਕਰਕੇ ਆਉਂਦਾ ਆਪਣੀ ਵੀਡੀਓ ਸ਼ੇਅਰ।
ਹਾਂਜੀ, ਮਾਨਤਾਨ ਵੀਰੇ ਫੁੱਲ ਕਰਾਂਗੇ।
ਠੀਕ ਹੈ ਜੀ, ਫੁੱਲ ਮਾਨਤਾਨ ਕੀਤਾ ਜਾਊਗਾ। ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਕਰਿਓ। ਤੇ ਬਾਈ ਜੀ ਆਪਾਂ ਇਹ ਟਰੈਕਟਰ ਤੇ ਲੋਨ ਕਰਾ ਦਿਆਂਗੇ?
ਹਾਂਜੀ, ਲੋਨ ਵੀ ਹੋ ਜੂ ਵੀਰੇ।
ਠੀਕ ਆ, ਸੋਲਾਂ ਮਾਡਲ ਸਵਰਾਜ ਤੇ ਕਿੰਨੇ ਦਾ ਲੋਨ ਹੋ ਜਾਊਗਾ ਜੀ?
ਵੀਰੇ ਇਹਦਾ ਆਪਣੇ ਸਿਬਲ ਸਕੋਰ ਚੈੱਕ ਕਰਕੇ ਲੋਨ।
ਮਤਲਬ ਕਈ ਵਾਰੀ ਤਾਂ ਫੁੱਲ ਲੋਨ ਹੀ ਹੋ ਜਾਂਦਾ ਨਾ, ਵੀ ਆਧਾਰ ਕਾਰਡ ਹੀ ਲਿਆਓ ਤੇ ਟਰੈਕਟਰ ਲਿਆਓ।
ਫੁੱਲ ਲੋਨ ਹੀ ਹੋਊ। ਹਾਂਜੀ ਹਾਂਜੀ, ਇਹ ਆਪਾਂ ਰਿਕਾਰਡ ਚੈੱਕ ਕਰਕੇ ਲੋਨ ਹੋ ਜੂਗਾ ਜੀ।
ਹੋ ਜਾਊਗਾ, ਉਹ ਤੁਸੀਂ ਕਰਾ ਦਿਓਗੇ?
ਹਾਂਜੀ, ਲੋਨ ਆਪਾਂ ਵੀ ਕਰਵਾ ਦਾਂਗੇ, ਆਪਦੀ ਮਰਜ਼ੀ ਨਾਲ ਵੀ ਕਰਵਾ ਸਕਦੇ।
ਠੀਕ ਆ, ਮਾਨਤਾਨ ਹੋਊਗਾ? ਕੀ ਡਿਮਾਂਡ ਤੇ?
ਹਾਂਜੀ, ਮਾਨਤਾਨ ਹਾਂਜੀ ਫੁੱਲ ਕਰਾਂਗੇ।
ਠੀਕ ਆ।
ਪੰਜ ਪੱਚੀ ਡਿਮਾਂਡ ਕਰਦੇ ਆ, ਮਾਨਤਾਨ ਕਰਦਾ।
ਠੀਕ ਆ, ਅੱਗੇ ਆ ਗਿਆ ਜੀ ਛੱਤੀ ਤੀਹ ਨਿਊ ਹਾਲੈਂਡ ਸੁਪਰ, ਇਹ ਮਾਡਲ ਕਿਹੜਾ ਬਾਈ ਜੀ?
ਹਾਂਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਆ, ਨੰਬਰ ਪੰਜਾਬ।
ਨੰਬਰ ਪੰਜਾਹ ਵੀ, ਇਹ ਵੀ ਫਸਟ ਓਨਰ ਹੀ ਹੈ।
ਠੀਕ ਹੈ ਜੀ, ਪੰਜਾਬ ਨੰਬਰ ਆ, ਇਹ ਵੀ ਫਸਟ ਓਨਰ ਦਾ ਟਰੈਕਟਰ ਆ। ਮੂਹਰਲੇ ਟਾਇਰਾਂ ਦੀ ਗੱਲ ਕਰੀਏ ਬਾਈ?
ਹਾਂਜੀ ਵੀਰੇ।
ਜਾਜੀ ਆ?
ਹਾਂਜੀ, ਜਾਜੀ, ਇਹਦੇ ਨਾਲ ਟਾਇਰ ਹੈਗੇ ਆ ਜੀ ਪਝੱਤਰ ਅੱਸੀ ਪੈਸੇ ਚਾਰੇ।
ਚਾਰੇ ਮੰਨ ਲਈਏ ਨਾ?
ਹਾਂਜੀ ਹਾਂਜੀ।
ਚਾਰੇ ਟਾਇਰ ਪਚੱਤਰ ਤੋਂ ਅੱਸੀ ਪਰਸੈਂਟ ਟਾਇਰ ਆ। ਰੰਗ ਪੇਂਟ ਦਾ ਟਰੈਕਟਰ ਸਾਰਾ ਓਰੀਜਨਲ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ ਜੀ?
ਇੰਜਨ ਗੇਅਰ ਦਾ ਬਿਲਕੁਲ ਓਕੇ ਟਰੈਕਟਰ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ, ਇਹ ਵੀ ਤੁਸੀਂ ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਹੋ।
ਹਾਂਜੀ ਹਾਂਜੀ।
ਸਾਰਾ ਸਾਈਡ ਗੇਅਰ ਆ, ਪਲੇਟਫਾਰਮ ਪੂਰਾ ਸਾਫ਼ ਆ।
ਹਾਂਜੀ, ਰੀਜਨਲ ਟਰੈਕਟਰ ਆ, ਕੋਈ ਇੱਕ ਕਲਮ ਵੀ ਨਹੀਂ ਲੱਗੀ ਰੰਗ ਦੀ ਕਿਤੇ ਵੀ।
ਠੀਕ ਆ ਬਾਈ ਜੀ, ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਭੋਰਾ ਕਲਮ ਨਹੀਂ ਲੱਗੀ।
ਵੀ ਆਪਣੀ ਫੁੱਲ ਗਾਰੰਟੀ ਆ।
ਹਾਂਜੀ, ਫੁੱਲ ਜੀ।
ਠੀਕ ਆ ਬਾਈ, ਰਿਮਾਂ ਰੁਮਾਂ ਦਾ ਚੈੱਕ ਕਰਾ ਦਈਏ, ਕੰਡੀਸ਼ਨ ਜਿਵੇਂ ਹੈਗੀ ਆ ਪੂਰੀ ਸਾਫ਼ ਕੰਡੀਸ਼ਨ ਦੇ ਰਿਮਾਂ। ਤੇ ਬਾਈ ਜੀ ਇਹਦੇ ਨਾਲ ਸਮਾਨ ਪੂਰਾ?
ਹਾਂਜੀ, ਡੰਡਾ, ਫੱਟੀ, ਛਤਰੀ ਸਭ ਸਮਾਨ ਪੂਰਾ ਨਾਲ ਮਿਲੂਗਾ ਜੀ। ਕੰਪਨੀ ਦਾ ਡਬਲ ਡਿਸਟ੍ਰੀਬਿਊਟਰ ਲੱਗਾ ਇਹਦੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਡਬਲ ਡਬਲ ਡਿਸਟ੍ਰੀਬਿਊਟਰ ਆ, ਥ੍ਰੀ ਸਪੀਡ ਆ ਤੇ ਸਮਾਨ ਇਹਦੇ ਨਾਲ ਪੂਰਾ।
ਬਾਕੀ ਹਾਂਜੀ, ਥ੍ਰੀ ਸਪੀਡ ਟਰੈਕਟਰ ਹੈ ਜੀ। ਹਾਂਜੀ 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 ਹਾਂਜੀ
ਪੰਜਾਬ ਨੰਬਰ ਆ, ਪੀ ਬੀ ਨੌਂ ਆ ਨਾ ਬਈ?
ਹਾਂਜੀ ਹਾਂਜੀ ਪੀ ਬੀ ਜ਼ੀਰੋ ਨੌ ਜੀ।
ਠੀਕ ਆ ਬਾਈ ਜੀ। ਤੇ ਬਾਈ ਜੀ ਇਹਦੀ ਕੀ ਡਿਮਾਂਡ ਆ ਨਿਊ ਹਾਲੈਂਡ ਸੁਪਰ ਛੱਤੀ ਤੀਹ ਦੀ?
ਹਾਂਜੀ, ਇਹਦੀ ਪੰਜ ਲੱਖ ਪੰਦਰਾਂ ਹਜ਼ਾਰ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ ਬਾਈ। ਤੇ ਜਿਹੜਾ ਕਰਕੇ ਆਉਂਦਾ ਬਾਈ ਆਪਣੀ ਵੀਡੀਓ ਸ਼ੇਅਰ।
ਹਾਂਜੀ ਹਾਂਜੀ ਹਾਂਜੀ, ਮਾਣ ਤਾਣ ਵੀਰੇ ਫੁੱਲ ਕਰਾਂਗੇ।
ਠੀਕ ਹੈ ਜੀ, ਫੁੱਲ ਮਾਨਤਾਨ ਕੀਤਾ ਜਾਊਗਾ ਜੀ। ਲੋਨ ਇਹ ਤੇ ਵੀ ਹੋ ਜੂ ਬਾਈ ਜੀ?
ਹਾਂਜੀ, ਲੋਨ ਇਸ ਤੇ ਵੀ ਹੋ ਜੂ।
ਠੀਕ ਹੈ, ਇਹ ਦੋਵੇਂ ਟਰੈਕਟਰਾਂ ਤੇ ਲੋਨ ਵੀ ਹੋ ਜਾਊਗਾ, ਵੀ ਥੋੜੇ ਜਿਹੇ ਪੈਸੇ ਲਿਆਓ ਤੇ ਟਰੈਕਟਰ ਲਿਆਓ।
ਹਾਂਜੀ ਹਾਂਜੀ
ਠੀਕ ਆ ਬਾਈ ਜੀ, ਤੇ ਤੁਸੀਂ ਇੱਕ ਵਾਰੀ ਦੱਸ ਦਿਓ ਵੀ ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਆ, ਪਿੰਡ ਮੁੱਦਕੀ ਆ, ਜ਼ਿਲ੍ਹਾ ਹੈਗਾ ਫਿਰੋਜ਼ਪੁਰ। ਤੇ ਨੰਬਰ ਬੋਲਨੀ ਬਾਈ।
ਨੰਬਰ ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਤਿੰਨ ਸੌ ਅਠਾਨਵੇਂ।
ਹਾਂਜੀ। ਹੁਣ ਬਾਈ ਜੀ ਤੁਹਾਡੀ ਜ਼ਿੰਮੇਵਾਰੀ ਹੈ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਨਾ ਫੁੱਲ ਮਾਨਤਾਨ ਕਰਨਾ ਬਾਈ।
ਹਾਂਜੀ ਹਾਂਜੀ, ਮਾਣ ਤਾਣ ਵੀਰੇ ਫੁੱਲ ਹੋਊਗਾ ਜੀ।
ਠੀਕ ਹੈ ਜੀ, ਵੀਡੀਓ ਸ਼ੇਅਰ ਕਰਕੇ ਤੁਸੀਂ ਸਕਰੀਨਸ਼ਾਟ ਲੈ ਕੇ ਆਉਣਾ, ਮਾਨਤਾਨ ਹੋਊਗਾ ਫੁੱਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।